ਗੱਲ 18 ਦਸੰਬਰ 2022 ਦੀ ਹੈ। ਫੁੱਟਬਾਲ ਦਾ ਵਿਸ਼ਵ ਕੱਪ ਸੀ, ਆਖਰੀ ਦਿਨ ਫਾਈਨਲ ਮੈਚ, ਇੱਕ ਪਾਸੇ ਅਰਜਨਟੀਨਾ, ਦੂਸਰੇ ਪਾਸੇ ਫਰਾਂਸ। ਮੁਕਾਬਲਾ ਖੇਡ ਦੇ ਮੈਦਾਨ ਵਿੱਚ ਹੁੰਦਾ ਹੈ ਤਾਂ ਦੋਵੇਂ ਟੀਮਾਂ 3-3 ਨਾਲ ਬਰਾਬਰ ਰਹਿੰਦੀਆਂ ਨੇ ਤੇ ਫਿਰ match penalty shoot out corner ਰਾਹੀਂ ਮੁਕਾਬਲਾ ਡਿਸਾਈਡ ਹੁੰਦਾ ਹੈ ਤੇ ਉੱਥੇ ਅਰਜਨਟੀਨਾ 4 ਗੋਲ ਕਰ ਦਿੰਦਾ ਹੈ ਤੇ ਫਰਾਂਸ 2 ਗੋਲ ਕਰਦਾ ਹੈ ਤੇ ਇਸ ਤਰੀਕੇ ਨਾਲ ਅਰਜਨਟੀਨਾ ਇਸ ਮੈਚ ਵਿੱਚ, ਫਾਈਨਲ ਵਿੱਚ ਜੇਤੂ ਰਹਿੰਦਾ ਹੈ, ਵਿਸ਼ਵ ਜੇਤੂ ਬਣਦਾ ਹੈ। ਪਰ ਇਸ ਮੁਕਾਬਲੇ ਵਿੱਚ ਕੌਣ ਜੇਤੂ ਰਹੇਗਾ ਜਾਂ ਇਸ ਮੁਕਾਬਲੇ ਵਿੱਚ ਅਰਜਨਟੀਨਾ ਜੇਤੂ ਰਹੇਗਾ ਅਤੇ ਉਹ ਵੀ 4-2 ਨਾਲ ਪੈਨਲਟੀ ਸ਼ੂਟ ਆਊਟ ਕਾਰਨਰ ਵਿੱਚ ਜੇਤੂ ਰਹੇਗਾ, ਇਹ ਫੈਸਲਾ ਉਸ ਤੋਂ 3 ਦਿਨ ਪਹਿਲਾਂ ਇੱਕ ਕੌਮਾਂਤਰੀ ਜੋਤਸ਼ੀ ਨੇ ਕਰ ਦਿੱਤਾ ਸੀ। ਉਸਨੇ ਇੱਕ ਸਲੇਟ ਉੱਤੇ ਇਹ ਨਤੀਜਾ ਲਿਖਿਆ ਤੇ ਉਹ ਸਲੇਟ ਨੂੰ ਇੱਕ ਪਲਾਸਟਿਕ ਦੇ ਲਿਫਾਫੇ ਵਿੱਚ ਪਾਇਆ ਗਿਆ, ਉਸ ਦੇ ਉੱਤੇ ਲਾਖ ਲਗਾਈ ਗਈ ਅਤੇ ਉਸ ਨੂੰ ਇੱਕ ਬੈਗ ਵਿੱਚ ਪਾਇਆ ਗਿਆ। ਬੈਗ ਦੇ ਉੱਤੇ 3-4 ਲੌਕ ਲਗਾਏ ਗਏ ਅਤੇ ਉਸ ਨੂੰ ਫਿਰ ਲੁਕੋ ਕੇ ਰੱਖ ਦਿੱਤਾ ਗਿਆ ਅਤੇ ਇਹ ਬੈਗ ਮੁਕਾਬਲੇ ਤੋਂ ਬਾਅਦ ਜਦੋਂ ਨਤੀਜਾ ਘੋਸ਼ਿਤ ਹੋ ਜਾਂਦਾ ਹੈ ਤੇ ਅਰਜਨਟੀਨਾ ਨੂੰ ਵਿਸ਼ਵ ਜੇਤੂ ਦਾ ਦਰਜਾ, ਵਿਸ਼ਵ ਜੇਤੂ ਦਾ ਜਿਹੜਾ ਮੁਕਾਮ ਹੈ ਜਾਂ ਸੋਨੇ ਦਾ ਤਮਗਾ ਦੇ ਦਿੱਤਾ ਜਾਂਦਾ ਹੈ, ਤਾਂ ਉਸ ਤੋਂ ਬਾਅਦ ਖੋਲ੍ਹਿਆ ਜਾਂਦਾ ਹੈ ਤਾਂ ਉਸ ਦੇ ਉੱਤੇ ਬਿਲਕੁਲ ਉਹੀ ਲਿਖਿਆ ਸੀ ਜੋ ਰਿਜ਼ਲਟ, ਜੋ ਨਤੀਜਾ ਨਿਕਲਿਆ ਸੀ। ਆਖਰ ਉਹ ਜਿਹੜਾ ਜੋਤਸ਼ੀ ਸੀ ਉਹ ਅਜਿਹੀ ਭਵਿੱਖਬਾਣੀ ਕਰਨ ਵਿੱਚ ਕਿਵੇਂ ਕਾਮਯਾਬ ਰਿਹਾ, ਕੀ ਕੀਤਾ ਸੀ ਉਸਨੇ, ਕੀ ਹੋਇਆ ਸੀ? ਆਓ ਇਸ ਵਰਤਾਰੇ ਨੂੰ ਚੰਗੀ ਤਰ੍ਹਾਂ ਪਰਤ ਦਰ ਪਰਤ ਸਮਝਦੇ ਹਾਂ। ਸਤਿ ਸ੍ਰੀ ਅਕਾਲ ਦੋਸਤੋ, ਚੈਨਲ ਤੇ ਤੁਹਾਡਾ ਸਵਾਗਤ, ਮੈਂ HS Dimple. ਦੋਸਤੋ, ਜਦੋਂ 2022 ਦੇ ਦਸੰਬਰ ਦੇ ਵਿੱਚ 18 ਤਰੀਕ ਨੂੰ ਫਰਾਂਸ ਤੇ ਅਰਜਨਟੀਨਾ ਦੇ ਵਿਚਕਾਰ ਫੁੱਟਬਾਲ ਦਾ ਆਖਰੀ ਮੈਚ, ਫਾਈਨਲ ਮੈਚ ਹੋਇਆ ਸੀ ਤਾਂ ਉਸ ਦੇ ਵਿੱਚ ਅਰਜਨਟੀਨਾ ਜੇਤੂ ਰਹੀ ਸੀ, ਪਰ ਉਸ ਤੋਂ ਪਹਿਲਾਂ ਇਹ ਮੈਚ 3-3 ਦੇ ਨਾਲ ਖਤਮ ਹੋਇਆ ਸੀ ਤੇ ਬਾਅਦ ਦੇ ਵਿੱਚ ਪੈਨਲਟੀ ਸ਼ੂਟ ਆਊਟ ਕਾਰਨਰ ਦੇ ਵਿੱਚ ਅਰਜਨਟੀਨਾ ਨੇ 4 ਗੋਲ ਕੀਤੇ ਸਨ ਤੇ ਫਰਾਂਸ ਨੇ 2 ਗੋਲ ਕੀਤੇ ਸਨ। ਤੇ ਜਦੋਂ ਅਰਜਨਟੀਨਾ ਜਿੱਤ ਗਿਆ ਤਾਂ ਉਸ ਤੋਂ ਬਾਅਦ ਉਸ ਜੋਤਸ਼ੀ ਦੀ ਭਵਿੱਖਬਾਣੀ ਨੂੰ ਖੋਲ੍ਹਿਆ ਗਿਆ। ਹੋਇਆ ਕੀ ਸੀ, ਉਸ ਵਿਅਕਤੀ ਨੇ ਆਪਦੀ ਭਵਿੱਖਬਾਣੀ ਇੱਕ ਸਲੇਟ ਤੇ ਲਿਖ ਦਿੱਤੀ ਸੀ, ਉਸ ਨੂੰ ਇੱਕ ਲਿਫਾਫੇ ਵਿੱਚ ਪਾ ਕੇ ਤੇ ਜਿਹੜੇ ਸੰਯੋਜਕ ਸਨ ਉਹਨਾਂ ਨੂੰ ਫੜਾ ਦਿੱਤਾ ਸੀ ਕਿ ਇਸ ਦੇ ਉੱਤੇ ਮੈਂ ਆਪਣਾ ਰਿਜ਼ਲਟ ਜੋ ਤੁਹਾਡਾ ਪਰਸੋਂ ਨੂੰ ਨਤੀਜੇ ਵਿੱਚ ਆਖਰੀ ਫਾਈਨਲ ਮੈਚ ਵਿੱਚ ਰਿਜ਼ਲਟ ਹੋਵੇਗਾ ਉਹ ਮੈਂ ਪਹਿਲਾਂ ਹੀ ਇੱਥੇ ਲਿਖ ਦਿੱਤਾ ਹੈ, ਪਰ ਖੋਲ੍ਹਣਾ ਤੁਸੀਂ ਉਦੋਂ ਹੈ ਜਦੋਂ ਮੈਚ ਖਤਮ ਹੋ ਗਿਆ ਤੇ ਨਤੀਜਾ ਘੋਸ਼ਿਤ ਹੋ ਗਿਆ ਤੇ ਫਿਰ ਤੁਸੀਂ ਖੋਲ੍ਹ ਕੇ ਵੇਖਣਾ ਕਿ ਇਸ ਦੇ ਉੱਤੇ ਕੀ ਰਿਜ਼ਲਟ ਲਿਖਿਆ ਹੈ।
ਜੋ ਤੁਹਾਡਾ।
ਤੇ ਹੋਇਆ ਇੰਜ ਹੀ, ਜਦੋਂ ਮੈਚ ਹੋ ਗਿਆ, ਸਾਰੇ ਨਤੀਜੇ, ਸਾਰਾ ਕੁਝ ਡਿਕਲੇਅਰ ਕਰ ਦਿੱਤਾ ਗਿਆ, ਘੋਸ਼ਿਤ ਕਰ ਦਿੱਤਾ ਗਿਆ, ਇਨਾਮ ਵੰਡ ਦਿੱਤੇ ਗਏ, ਤਾਂ ਜਦੋਂ ਜੋਤਸ਼ੀ ਦੀ ਭਵਿੱਖਬਾਣੀ ਨੂੰ ਉੱਥੋਂ ਪਲਾਸਟਿਕ ਦੇ ਲਿਫਾਫੇ ਵਿੱਚੋਂ ਕੱਢਿਆ ਗਿਆ ਤਾਂ ਉਸ ਦੇ ਉੱਤੇ ਇਹੀ ਲਿਖਿਆ ਸੀ ਕਿ ਦੋਹੇ ਟੀਮਾਂ 3-3 ਦੇ ਨਾਲ ਬਰਾਬਰ ਰਹਿਣਗੀਆਂ। ਬਾਅਦ ਦੇ ਵਿੱਚ Argentina penalty shoot out corner ਵਿੱਚ 4 ਗੋਲ ਕਰੇਗਾ ਤੇ ਫਰਾਂਸ 2, ਤੇ ਇਸ ਤਰੀਕੇ ਦੇ ਨਾਲ ਜੇਤੂ ਟੀਮ ਅਰਜਨਟੀਨਾ ਹੀ ਹੋਵੇਗੀ। ਇਸ ਖਬਰ ਨੂੰ ਸੁਣਦਿਆਂ ਜਾਂ ਇਹ ਗੱਲ ਜਦੋਂ ਮੈਨੂੰ ਪਤਾ ਲੱਗੀ, ਮੈਂ ਬੇਚੈਨ ਹੋ ਗਿਆ ਕਿ ਅਜਿਹਾ ਕਿਵੇਂ ਸੰਭਵ ਹੈ ਕਿ ਕੋਈ ਵਿਅਕਤੀ ਭਵਿੱਖਬਾਣੀ ਕਿਵੇਂ ਕਰ ਸਕਦਾ ਹੈ। ਮੈਂ ਸੋਚਦਾ ਰਿਹਾ, ਸੋਚਦਾ ਰਿਹਾ। ਬੇਚੈਨੀ ਦੀ ਹਾਲਤ ਦੇ ਵਿੱਚ ਮੈਂ ਇਸ ਸੰਬੰਧ ਦੇ ਵਿੱਚ ਅਨੇਕਾਂ ਕਿਤਾਬਾਂ ਪੜ੍ਹਨੀਆਂ ਸ਼ੁਰੂ ਕਰ ਦਿੱਤੀਆਂ। ਤੇ ਫਿਰ ਇੱਕ ਦਿਨ ਸਾਡੇ ਮੁਹੱਲੇ ਦੇ ਵਿੱਚ ਇੱਕ ਬੱਚਿਆਂ ਨੇ ਆਪਸ ਦੇ ਵਿੱਚ ਮੈਚ ਖੇਡਣਾ ਸੀ ਤੇ ਮੈਂ ਉਹਨਾਂ ਨੂੰ ਦੱਸਿਆ ਕਿ ਤੁਹਾਡਾ ਜਿਹੜਾ ਮੈਚ ਹੈ ਉਹ ਉਸਦਾ ਕੀ ਨਤੀਜਾ ਹੋਵੇਗਾ, ਮੈਂ ਹੁਣੇ ਲਿਖ ਦਿੰਦਾ। ਤੇ ਮੈਂ ਸਲੇਟ ਉਹਨਾਂ ਨੂੰ ਦੇ ਦਿੱਤੀ ਅਤੇ ਉਹਨਾਂ ਨੂੰ ਕਿਹਾ ਕਿ ਸਲੇਟ ਨੂੰ ਤੁਸੀਂ ਲਿਫਾਫੇ ਦੇ ਵਿੱਚ ਬੰਦ ਕਰਕੇ ਤੇ ਇਸ ਨੂੰ ਲੌਕ ਲਗਾ ਦਿਵੋ, ਇਸ ਦੇ ਉੱਤੇ ਲਾਖ ਲਗਾ ਦੇਵੋ। ਉਹਨਾਂ ਨੇ ਅਜਿਹਾ ਹੀ ਕੀਤਾ। ਤੇ ਫਿਰ ਮੈਂ ਕਿਹਾ ਵੀ ਤੁਸੀਂ ਜਿੱਥੇ ਮਰਜ਼ੀ ਇਸ ਨੂੰ ਲੁਕੋ ਕੇ ਰੱਖ ਦੇਵੋ, ਆਪਣੀ ਕਸਟਡੀ ਦੇ ਵਿੱਚ ਰੱਖ ਲਵੋ। ਪਰ ਜਦੋਂ ਮੈਚ ਖਤਮ ਹੋਇਆ, ਮੈਂ ਮੈਚ ਦੇ ਵਿੱਚ ਮੈਂ ਵੀ ਬੈਠਾਂਗਾ ਤੇ ਸਾਰੇ ਜਿਹੜੇ ਖਿਡਾਰੀ ਹਨ ਉਹ ਮੈਚ ਖੇਡਣਗੇ ਤੇ ਮੈਂ ਜਿਹੜਾ ਹਾਂ ਉਸੇ ਦਰਸ਼ਕ ਦੇ ਤੌਰ ਦੇ ਉੱਤੇ ਹਾਜ਼ਰ ਹੋਵਾਂਗਾ, ਤੇ ਬਾਅਦ ਦੇ ਵਿੱਚ ਜੋ ਨਤੀਜਾ ਹੋਵੇਗਾ ਉਹ ਬਿਲਕੁਲ ਉਹੀ ਹੋਵੇਗਾ ਜਿਹੜਾ ਕਿ ਮੈਂ ਸਲੇਟ ਦੇ ਉੱਤੇ ਲਿਖਿਆ ਹੋਵੇਗਾ। ਤੇ ਮੈਚ ਆਰੰਭ ਹੋ ਗਿਆ। ਉਤਸੁਕਤਾ ਸਾਰਿਆਂ ਦੇ ਵਿੱਚ ਸੀ ਕਿ ਦੇਖਦੇ ਹਾਂ ਕਿ ਕੀ ਹੋਵੇਗਾ। ਤੇ ਦੋਹਾਂ ਪਾਸੇ ਦੀਆਂ ਟੀਮਾਂ ਨੇ ਆਪਣਾ ਪੂਰਾ ਪੂਰਾ ਜ਼ੋਰ ਲਗਾਇਆ ਤੇ ਆਖਰਕਾਰ ਜਿਹੜੀ ਟੀਮ ਸੀ ਦੋ ਹਿੱਸਿਆਂ ਵਿੱਚ ਵੰਡੀ ਗਈ ਸੀ। ਇੱਕ ਟੀਮ ਦਾ ਨਾਮ A ਤੇ ਦੂਜੀ ਦਾ B ਰੱਖਿਆ ਗਿਆ ਸੀ। ਤੇ ਇੱਕ ਟੀਮ ਨੇ 3 ਗੋਲ ਕੀਤੇ ਤੇ ਦੂਸਰੀ ਨੇ 1 ਗੋਲ ਕੀਤਾ, ਤੇ ਇਸ ਤਰੀਕੇ ਦੇ ਨਾਲ A team ਜਿਹੜੀ ਸੀ 3 ਦੇ ਨਾਲ ਜੇਤੂ ਰਹੀ ਸੀ, 3-1 ਨਾਲ ਜੇਤੂ ਰਹੀ ਸੀ। ਫਿਰ ਨਤੀਜਾ ਜਿਹੜਾ ਸੀ, ਜਿਹੜਾ ਮੈਂ ਹੱਥ ਨਾਲ ਲਿਖਿਆ ਸੀ ਸਲੇਟ ਦੇ ਉੱਤੇ, ਤਾਂ ਉਹ ਮੰਗਵਾਇਆ ਗਿਆ। ਤਾਂ ਮੈਂ ਵੀ ਘਰ ਚਲਾ ਗਿਆ ਤੇ ਉਹ ਟੀਮ ਵੀ ਘਰੇ ਚਲੀ ਗਈ। ਤੇ ਅਸੀਂ ਇਹ ਕਿਹਾ ਸੀ ਕਿ 7 ਵਜੇ ਆਪਾਂ ਦੁਬਾਰਾ ਮਿਲਾਂਗੇ ਤੇ ਉਸ ਟਾਈਮ ਦੇ ਉੱਤੇ ਤੁਸੀਂ ਆਪਦੀ ਸਲੇਟ ਲੈ ਕੇ ਆਈਓ। ਤੇ ਇਹ ਮੁਕਾਬਲਾ ਜਿਹੜਾ ਸੀ ਉਹ 3 ਵਜੇ ਖਤਮ ਹੋ ਗਿਆ ਸੀ। ਤੇ ਜਦੋਂ ਇਹ ਮੁਕਾਬਲਾ ਜਿਹੜਾ ਸੀ, ਜਦੋਂ 7 ਵਜੇ ਅਸੀਂ ਮਿਲਦੇ ਹਾਂ ਤਾਂ ਸਲੇਟ ਉਹ ਲੈ ਕੇ ਆਉਂਦੇ ਨੇ। ਤੇ ਜਦੋਂ ਉਹ ਸਲੇਟ ਦੇ ਉੱਤੇ ਜਿਹੜੇ ਲਿਫਾਫੇ ਦੇ ਵਿੱਚ ਪਾਈ ਸੀ ਉਸ ਤੋਂ ਲਾਖ ਲਾਹੀ ਗਈ ਤੇ ਜਦੋਂ ਸਲੇਟ ਵਿੱਚੋਂ ਕੱਢੀ ਗਈ, ਉਸ ਦੇ ਉੱਤੇ ਲਿਖਿਆ ਹੋਇਆ ਸੀ ਕਿ ਏ ਟੀਮ 3-1 ਨਾਲ ਜੇਤੂ ਰਹੇਗੀ।
ਹੁਣ ਮੈਨੂੰ ਇਸ ਗੱਲ ਦਾ ਕਿਵੇਂ ਪਤਾ ਲੱਗ ਗਿਆ ਕਿ ਟੀਮ ਕਿਹੜੀ ਜਿੱਤੇਗੀ, ਮੈਂ ਕੀ ਕੀਤਾ ਸੀ, ਇਹ ਮੈਂ ਦੱਸਦਾ ਵਾਂ। ਦੋਸਤੋ, ਜਦੋਂ ਮੈਨੂੰ 2022 ਦਸੰਬਰ ਦੇ ਵਿੱਚ 18 ਦਸੰਬਰ ਨੂੰ ਇਸ ਘਟਨਾ ਦਾ ਪਤਾ ਲੱਗਾ ਸੀ ਤਾਂ ਮੈਂ ਉਦੋਂ ਹੀ ਬੇਚੈਨ ਹੋ ਗਿਆ ਸੀ ਤੇ ਮੈਂ ਇਸ ਦੇ ਜਿਹੜੇ ਤਰੀਕੇ, ਢੰਗ ਤਰੀਕੇ ਸੋਚਣ ਲੱਗਿਆ, ਸਮਝਣ ਲੱਗਿਆ ਕਿ ਅਜਿਹਾ ਕਿਸ ਤਰੀਕੇ ਨਾਲ ਹੋਇਆ ਹੋਵੇਗਾ। ਦਰਅਸਲ ਭਵਿੱਖਬਾਣੀ ਦੇ ਵਿੱਚ ਮੇਰਾ ਕੋਈ ਵੀ ਵਿਸ਼ਵਾਸ ਨਹੀਂ ਹੈ, ਕਿਉਂਕਿ ਰਹੱਸਵਾਦੀ ਜਿਹੜੀਆਂ ਅਧਿਆਤਮਿਕਵਾਦੀ ਚੀਜ਼ਾਂ ਨੇ, ਮੈਨੂੰ ਲੱਗਦਾ ਹੈ ਕਿ ਉਹ ਚੀਜ਼ਾਂ ਜਿਹੜੀਆਂ ਨੇ ਉਹ ਬਨਾਵਟੀ ਹਨ, ਉਹਨਾਂ ਦੇ ਉੱਤੇ ਘੱਟੋ ਘੱਟ ਮੇਰਾ ਵਿਸ਼ਵਾਸ ਨਹੀਂ ਹੈ। ਇਸ ਕਰਕੇ ਮੈਂ ਇਸ ਗੱਲ ਦੇ ਬਾਰੇ ਤਰਕ ਦੇ ਨਾਲ ਰੈਸ਼ਨਲੀ ਸੋਚਣ ਲੱਗਿਆ ਤੇ ਪੜ੍ਹਦਿਆਂ, ਸੁਣਦਿਆਂ, ਡਿਸਕਸ ਕਰਦਿਆਂ ਦੋਸਤਾਂ ਯਾਰਾਂ ਦੇ ਨਾਲ ਮੇਰੇ ਹੱਥ ਦੇ ਵਿੱਚ ਇੱਕ ਅਜਿਹੀ ਜਾਣਕਾਰੀ ਲੱਗੀ ਕਿ ਜੈਪੁਰ ਦੇ ਕੋਲ ਕੋਈ ਅਜਿਹੀਆਂ ਸਲੇਟਾਂ ਮਿਲਦੀਆਂ ਨੇ ਜਿਨ੍ਹਾਂ ਦੇ ਉੱਤੇ ਜੇਕਰ ਤੁਸੀਂ ਇੱਕ ਸਲੇਟ ਦੇ ਉੱਤੇ ਲਿਖਦੇ ਹੋ ਤਾਂ ਦੂਸਰੀ ਸਲੇਟ ਦੇ ਉੱਤੇ ਆਪਣੇ ਆਪ ਹੀ ਲਿਖਿਆ ਜਾਂਦਾ ਹੈ। ਤਾਂ ਕੁਝ ਸਕੂਲਾਂ ਦੇ ਵਿੱਚ, ਕੁਝ ਕਾਲਜਾਂ ਦੇ ਵਿੱਚ ਵੀ ਇਸੇ ਤਰੀਕੇ ਨਾਲ ਹੁੰਦਾ ਹੈ ਕਿ ਵਿਦਿਆਰਥੀਆਂ ਦੇ ਹੱਥਾਂ ਦੇ ਵਿੱਚ ਸਲੇਟਾਂ ਫੜਾ ਦਿੱਤੀਆਂ ਜਾਂਦੀਆਂ ਨੇ ਤੇ ਅਧਿਆਪਕ ਬਲੈਕ ਬੋਰਡ ਤੇ ਲਿਖਦਾ ਹੈ ਤੇ ਉਹਨਾਂ ਦੀ ਆਪਦੀ ਆਪਦੀ ਸਲੇਟ ਤੇ ਵੀ ਉਵੇਂ ਉਵੇਂ ਲਿਖਿਆ ਜਾਂਦਾ ਹੈ ਤੇ ਦੇਖਣ ਨੂੰ ਬਿਲਕੁਲ ਇਸ ਤਰੀਕੇ ਨਾਲ ਲੱਗਦਾ ਹੈ ਜਿਵੇਂ ਉਹ ਸੱਚਮੁੱਚ ਸਲੇਟ ਦੇ ਉੱਤੇ ਪੈਨਸਲ ਦੇ ਨਾਲ ਜਾਂ ਜਿਹੜੀ ਸਲੇਟੀ ਹੁੰਦੀ ਆ ਉਸ ਦੇ ਨਾਲ ਲਿਖਿਆ ਹੋਵੇ। ਤਾਂ ਖੈਰ ਮੈਂ ਉਹ ਜਿਹੜਾ ਜੈਪੁਰ ਤੋਂ ਯੰਤਰ ਜਿਹੜੇ ਸਨ, ਦੋ ਸਲੇਟਾਂ ਖਰੀਦ ਲਈਆਂ ਸਨ ਤੇ ਉਹੀ ਸਲੇਟਾਂ ਜਿਹੜੀਆਂ ਸਨ ਉਸ ਦੇ ਵਿੱਚ ਜਦੋਂ ਮੈਂ ਇੱਕ ਦੇ ਉੱਤੇ ਲਿਖਦਾ ਸਾਂ ਤੇ ਦੂਸਰੀ ਦੇ ਉੱਤੇ ਆਪਣੇ ਆਪ ਲਿਖਿਆ ਜਾਂਦਾ ਸੀ। ਇਸੇ ਕਰਕੇ ਜਦੋਂ ਉਸ ਦਿਨ ਮੈਚ ਹੋਇਆ ਤਾਂ ਮੈਂ ਆਪਣੇ ਨਾਲ ਦੇ ਜਿਹੜੇ ਖਿਡਾਰੀ ਹਨ ਜਾਂ ਮੇਰੇ ਜਿਹੜੇ ਮੁਹੱਲੇ ਦੇ ਖਿਡਾਰੀ ਹਨ, ਮੈਂ ਉਹਨਾਂ ਨੂੰ ਕਹਿ ਦਿੱਤਾ ਸੀ ਕਿ ਮੈਂ ਤੁਹਾਨੂੰ ਜਿਹੜੀ ਸਲੇਟ ਦੇ ਰਿਹਾ ਉਸ ਦੇ ਉੱਤੇ ਜਿਹੜਾ ਤੁਹਾਡਾ ਨਤੀਜਾ ਹੋਵੇਗਾ ਮੈਚ ਦਾ, ਉਹ ਮੈਂ ਪਹਿਲਾਂ ਹੀ ਲਿਖ ਦਿੱਤਾ ਹੈ। ਦਰਅਸਲ ਮੈਂ ਉਸ ਦੇ ਉੱਤੇ, ਉਸ ਸਲੇਟ ਦੇ ਉੱਤੇ ਕੁਛ ਨਹੀਂ ਸੀ ਲਿਖਿਆ, ਸਿਰਫ ਕੋਰੀ ਸਲੇਟ ਨੂੰ ਇੱਕ ਲਿਫਾਫੇ ਵਿੱਚ ਪਾ ਕੇ ਉਸ ਦੇ ਉੱਤੇ ਲਾਖ ਲਵਾ ਦਿੱਤੀ ਸੀ ਤੇ ਉਹਨਾਂ ਨੂੰ ਕਹਿ ਦਿੱਤਾ ਸੀ ਕਿ ਤੁਸੀਂ ਆਪਣੇ ਕੋਲ ਲੁਕੋ ਕੇ ਰੱਖ ਲਵੋ। ਤੇ ਜਦੋਂ ਮੈਚ ਜਿੱਤਦੇ ਨੇ ਤਾਂ ਮੈਂ ਉਸੇ ਕੋਰੀ ਸਲੇਟ ਦੇ ਉੱਤੇ ਆਪਣੇ ਆਪ ਲਿਖ ਦਿੱਤਾ ਘਰ ਜਾ ਕੇ, ਤੇ ਹੁਣ ਇਹੀ ਜਿਹੜਾ ਸੀ ਜਦੋਂ ਉਹਨਾਂ ਨੇ ਖੋਲ੍ਹਿਆ ਤਾਂ ਉਸ ਦੇ ਉੱਤੇ ਉਹੀ ਦਿਖਾਈ ਦੇਣਾ ਸੀ ਜੋ ਮੈਂ ਲਿਖਿਆ ਹੋਇਆ ਸੀ, ਭਾਵੇਂ ਸਲੇਟ 10 ਤਾਲਿਆਂ ਦੇ ਵਿੱਚ ਰੱਖੀ ਜਾਂਦੀ। ਤਾਂ ਇਸ ਤਰੀਕੇ ਦੇ ਨਾਲ ਮੈਂ ਤਾਂ ਇਹ ਬੁੱਝ ਲਿਆ ਸੀ, ਮੈਂ ਤਾਂ ਇਸ ਤਰੀਕੇ ਨਾਲ ਭਵਿੱਖਬਾਣੀ ਕੀਤੀ ਸੀ, ਪਰ ਉਸ ਵਿਅਕਤੀ ਨੇ ਭਵਿੱਖਬਾਣੀ ਕੀਤੀ ਕਿਵੇਂ ਸੀ, ਇਹ ਇੱਕ ਬੁਝਾਰਤ ਹੈ। ਜੇਕਰ ਇਹੀ ਮੇਰੇ ਵਾਲਾ ਹੀ ਤਰੀਕਾ ਅਪਣਾਇਆ ਸੀ ਤਾਂ ਫਿਰ ਤਾਂ ਇਹਦਾ ਮਤਲਬ ਹੈ ਕਿ ਉਸ ਵਿਅਕਤੀ ਨੇ ਸਿਰਫ ਕੁਝ ਲੋਕਾਂ ਨੂੰ ਨਹੀਂ, ਸਮੁੱਚੀ ਦੁਨੀਆ ਨੂੰ ਧੋਖਾ ਦਿੱਤਾ ਜਾਂ ਇੱਕ TRICK ਖੇਡਿਆ।
ਭਵਿੱਖਬਾਣੀ ਇਸ ਤਰੀਕੇ ਨਾਲ ਹੀ ਹੁੰਦੀ ਹੈ। ਭਵਿੱਖਬਾਣੀ ਦੇ ਵਿੱਚ ਕਿਤੇ ਨਾ ਕਿਤੇ ਕੋਈ TRICK ਹੁੰਦਾ ਹੈ। ਜਦੋਂ ਤੁਸੀਂ TRICK ਬੁੱਝ ਲਿਆ ਤੇ ਤੁਹਾਡਾ ਦਿਮਾਗ ਰੌਸ਼ਨ ਹੋ ਗਿਆ। ਤਾਂ ਇਹ ਹੈ ਅੱਜ ਦੀ ਕਹਾਣੀ, ਇਹ ਹੈ ਅੱਜ ਦੀ ਵੀਡੀਓ ਦਾ ਜਿਹੜਾ ਸਾਰ ਹੈ। ਤੁਹਾਨੂੰ ਵੀਡੀਓ ਕਿਵੇਂ ਲੱਗੀ ਜਰੂਰ ਦੱਸਣਾ ਤੇ ਵੀਡੀਓ ਅੰਤ ਤੱਕ ਵੇਖੀ ਤੁਹਾਡਾ ਸ਼ੁਕਰੀਆ। ਆਪਣੇ ਦੋਸਤ ਮਿੱਤਰਾਂ ਨੂੰ ਇਹ ਵੀਡੀਓ ਜਰੂਰ ਸ਼ੇਅਰ ਕਰਨਾ ਤਾਂ ਜੋ ਉਹਨਾਂ ਨੂੰ ਵੀ ਪਤਾ ਲੱਗੇ ਕਿ ਭਵਿੱਖਬਾਣੀ ਕੁਛ ਨਹੀਂ ਹੁੰਦੀ। ਸਤਿ ਸ੍ਰੀ ਅਕਾਲ ਦੋਸਤੋ।